ਸੋ ਦੋਸਤੋ, ਬੰਗੇ ਸ਼ਹਿਰ ਦੀ ਸਭ ਤੋਂ ਮਸ਼ਹੂਰ ਦੁਕਾਨ shubh lakshmi emporium ਤੇ ਲੱਗਣ ਜਾ ਰਹੀ ਆ ਰੱਖੜੀ ਦੀ ਸਭ ਤੋਂ ਵੱਡੀ ਸੇਲ, ਜਿੱਥੇ ਕਿ ਤੁਹਾਨੂੰ ਮਿਲਣ ਜਾ ਰਿਹਾ ਵਾ ਇੱਕ ਸੂਟ ਦੇ ਨਾਲ ਇੱਕ ਸੂਟ ਬਿਲਕੁਲ ਫ੍ਰੀ। ਸੋ ਭਾਜੀ, ਫਾਇਦੇ ਕੀ ਕਰਨੇ ਆ, ਕੀ ਰੇਟ ਦੇਣੇ ਆ ਜੀ?
ਭਾਜੀ, ਆ ਦੇਖੋ ਜੀ, ਰੱਖੜੀ ਤੇ ਅਸੀਂ ਲਗਾਤੀ ਬਹੁਤ ਵੱਡੀ ਆਫਰ, ਇੱਕ ਦੇ ਨਾਲ ਇੱਕ ਦੇਣ ਜਾ ਰਿਹਾ ਸੂਟ ਬਿਲਕੁਲ ਫ੍ਰੀ। ਆ ਹੈਗਾ ਜਿਹੜਾ ਦੋ ਸੌ ਰੁਪਏ ਦਾ, ਇਹਦੇ 'ਚ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇਣ ਜਾ ਰਹੇ ਆ। ਬਾਕੀ ਤਾਂ ਇਹਦੇ 'ਚ ਹੋਰ ਬਹੁਤ ਵੈਰਾਈਟੀ, ਆਜੋ ਤੁਹਾਨੂੰ ਦਿਖਾਉਂਦੇ ਆ ਜੀ। ਜਿਹੜਾ ਵੀ ਭਾਈ ਭੈਣ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ, ਲਾਈਕ ਕਰੂਗਾ, ਕਮੈਂਟ ਕਰੂਗਾ, ਪਹਿਲੇ ਦਸ ਲੱਕੀ ਮੈਂਬਰਾਂ ਨੂੰ ਆ ਬਿਲਕੁਲ ਸੂਟ ਦਿੱਤਾ ਜਾਊਗਾ ਬਿਲਕੁਲ ਫ੍ਰੀ।
ਭਾਜੀ, ਸ਼ਾਪਿੰਗ ਕਰੇ ਭਾਵੇਂ ਨਾ ਕਰੇ, ਬਸ ਵੀਡੀਓ ਨੂੰ ਸ਼ੇਅਰ ਕਰ ਦਿਓ, ਦਸ ਲੱਕੀ ਜਾਣਿਆਂ ਦੇ ਘਰੇ ਸੂਟ।
ਭਾਜੀ, ਸ਼ਾਪਿੰਗ ਕਰੇ ਨਾ ਕਰੇ, ਸਿਰਫ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਾਨੂੰ ਸਕਰੀਨਸ਼ਾਟ ਪਾ ਦਿਓ, ਆਪਣਾ ਐਡਰੈਸ ਭੇਜ ਦਿਓ, ਕਿਤੇ ਆਉਣ ਦੀ ਵੀ ਲੋੜ ਨਹੀਂ, ਤੁਹਾਡੇ ਘਰ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ ਇਹ।
ਤੇ ਭਾਜੀ, ਇੱਧਰ ਜਿਹੜੇ ਗਿਫਟ ਰੱਖੇ ਆ, ਇਹਨਾਂ ਦਾ ਕੀ ਕਰਨਾ ਫਿਰ?
ਭਾਜੀ, ਇਹ ਗਿਫਟ ਅਸੀਂ ਰੱਖਿਆ ਜੀ, ਜਿਹੜਾ ਵੀ ਭਾਈ ਭੈਣ ਸਾਡੀ ਦੁਕਾਨ ਤੋਂ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ, ਇੱਕ ਅਸੀਂ ਲੱਕੀ ਕੂਪਨ ਦਵਾਂਗੇ ਜੀ। ਹਜ਼ਾਰ ਰੁਪਏ ਦੇ ਪਿੱਛੇ ਇੱਕ, ਦੋ ਹਜ਼ਾਰ ਦੇ ਪਿੱਛੇ ਦੋ ਕੂਪਨ, ਪੰਜ ਹਜ਼ਾਰ ਦੇ ਪਿੱਛੇ ਪੰਜ ਕੂਪਨ। ਅਸੀਂ ਰੱਖੜੀ ਵਾਲੇ ਦਿਨ ਲੱਕੀ ਡਰਾਅ ਕੱਢਣਾ ਆ ਜੀ, ਜਿਹਦਾ ਵੀ ਡਰਾਅ ਨਿਕਲੂਗਾ, ਪੰਜ ਲੱਕੀ ਡਰਾਅ ਕੱਢਾਂਗੇ, ਪੰਜ ਗਿਫਟ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਸੋ ਬਿਲਕੁਲ ਭਾਜੀ ਉਹਨਾਂ ਦਾ ਪੇਜ ਮੈਂਸ਼ਨ ਅਸੀਂ ਸਕਰੀਨ ਤੇ ਕਰਤਾ ਵਾ, ਪੇਜ ਨੂੰ ਫੋਲੋ ਕਰ ਲਓ ਤੇ ਉੱਤੇ ਲਾਈਵ ਭਾਜੀ ਹੁਣੀ ਵਿਨਰ ਅਨਾਉਂਸ ਕਰਨਗੇ। ਤੇ ਭਾਜੀ, ਜਿਹੜੇ ਦੋ ਸੌ ਦੇ ਵਿੱਚ ਆਰਟੀਕਲ ਤੁਸੀਂ ਦੇ ਰਹੇ ਹੋ ਇੱਕ ਦੇ ਨਾਲ ਇੱਕ ਫ੍ਰੀ, ਉਹਦੇ ਚ ਡਿਜ਼ਾਈਨਿੰਗ?
ਉਹਦੇ ਚ ਭਾਜੀ ਆਹ ਦੇਖੋ, ਡਿਜ਼ਾਈਨਿੰਗ ਕਿੰਨੀ ਹੈਗੀ ਹੈ ਜੀ। ਆ ਸਾਰੇ ਡਿਜ਼ਾਈਨ ਉਹਦੇ ਚ ਹੈਗੇ, ਉਹਦੇ ਚ ਡਿਜ਼ਾਈਨ ਹੋਰ ਵੀ ਬਹੁਤ ਸਾਰੇ ਹੈਗੇ ਆ, ਸਾਰੇ ਤੁਹਾਨੂੰ ਮਿਲ ਜਾਣੇ ਦੋ ਸੌ ਵਿੱਚ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਇਹ ਭਾਜੀ ਸਾਰੇ ਆਰਟੀਕਲ ਦੋ ਸੌ ਵਾਲੇ, ਦੋ ਸੌ ਚ ਇੱਕ ਨਾਲ ਇੱਕ ਫ੍ਰੀ।
ਹਾਂਜੀ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲ ਜਾਣੇ ਆ ਜੀ।
ਇੱਧਰ ਭਾਜੀ ਆ ਗਏ ਜੇ। ਇਹ ਇਹ ਆਰਟੀਕਲ ਮੈਂ ਦੱਸਦਾ ਤੁਹਾਨੂੰ, ਮਾਰਕੀਟ ਮੈਂ ਵੀ ਬੜਾ ਘੁੰਮਦਾ ਵਾਂ, ਇਹ ਆਰਟੀਕਲ ਸਾਢੇ ਪੰਜ ਸੌ ਦਾ।
ਭਾਜੀ, ਸਾਢੇ ਪੰਜ ਸੌ ਦਾ ਨਹੀਂ, ਅਸੀਂ ਦੇਣਾ ਪੰਜ ਸੌ ਰੁਪਏ ਦੇ ਵਿੱਚ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਭਾਜੀ, ਪੰਜ ਸੌ ਦੇ ਵਿੱਚ ਇੱਕ ਦੇ ਨਾਲ ਇੱਕ ਫ੍ਰੀ।
ਇੱਕ ਦੇ ਨਾਲ ਇੱਕ ਫ੍ਰੀ ਭਾਜੀ।
ਆ ਸਾਰੇ ਡਿਜ਼ਾਈਨ ਜਿੰਨੇ ਪਏ ਆ, ਸਾਰੇ ਉਹੀ ਆ ਭਾਜੀ?
ਇਹ ਭਾਜੀ ਸਾਰੇ ਡਿਜ਼ਾਈਨ ਇੱਕ ਨਾਲ ਇੱਕ ਬਿਲਕੁਲ ਫ੍ਰੀ, ਪੰਜ ਸੌ ਰੁਪਏ ਦੇ ਇੱਕ ਨਾਲ ਇੱਕ ਫ੍ਰੀ। ਰੱਖੜੀ ਤੇ ਲਾਤੀ ਧਮਾਕੇਦਾਰ ਸੇਲ ਬਿਲਕੁਲ।
ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਕੋਲ ਸੇਵ ਕਰ ਲਓ, ਇੱਥੇ ਆ ਕੇ ਸਕਰੀਨਸ਼ਾਟ ਦਿਖਾ ਦਿਓ ਤੇ ਇਸ ਤਰ੍ਹਾਂ ਤੁਸੀਂ ਕਹਿਣਾ ਵੀ ਭਾਜੀ ਆਹ ਆਰਟੀਕਲ ਹੀ ਪੰਜ ਸੌ ਦਾ ਲਿਆ ਵਾ ਤੇ ਆਹ ਆਰਟੀਕਲ ਤੁਹਾਨੂੰ ਨਾਲ ਮਿਲਣਾ ਵਾ ਫ੍ਰੀ। ਬਸ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚੋ। ਭਾਜੀ, ਜਿਹੜੇ ਸ਼ੇਅਰ ਕਰਕੇ ਪਹੁੰਚਣਗੇ, ਜੇ ਮੰਨ ਲਓ ਕਿਸੇ ਨੇ ਇੱਕ ਲੈਣਾ, ਢਾਈ ਸੌ ਦਾ ਦੇ ਦੋਗੇ?
ਭਾਈ ਦੇ ਦਿਆਂਗੇ, ਇੱਕ ਵੀ ਦੇ ਦਿਆਂਗੇ ਜੀ।
ਭਾਜੀ, ਇਹ ਕਿਹੜਾ ਆਰਟੀਕਲ ਲਿਆ ਜੀ ਹੁਣ?
ਭਾਜੀ, ਇਹ ਆਰਟੀਕਲ ਸੇਲ ਕਰਨ ਲਈ ਨਹੀਂ, ਇਹ ਆਰਟੀਕਲ ਦੇਣ ਲਈ ਫ੍ਰੀ ਆ। ਜਿਹੜਾ ਵੀ ਭਾਈ ਭੈਣ ਸਾਡੇ ਪੇਜ ਨੂੰ ਫੋਲੋ ਕਰੂਗਾ, ਸਾਡੀ ਦੁਕਾਨ ਤੇ ਆਵੇ, ਸਾਨੂੰ ਸਕਰੀਨਸ਼ਾਟ ਦਿਖਾਵੇ ਉਹਦਾ, ਇੱਕ ਸੂਟ ਅਸੀਂ ਉਹਨੂੰ ਬਿਲਕੁਲ ਫ੍ਰੀ ਦੇਵਾਂਗੇ।
ਉਹ ਭਾਜੀ, ਫੋਲੋ ਕਰਕੇ ਹਜ਼ਾਰਾਂ ਨਹੀਂ ਲੱਖਾਂ ਜਾਣਿਆਂ ਨੇ ਆ ਜਾਣਾ, ਸੂਟ ਕਿੱਥੋਂ ਦੋਗੇ?
ਉਹ ਭਾਜੀ, ਲੱਖਾਂ ਜਾਣੇ ਆ ਜਾਣ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ, ਸਾਡੇ ਕੋਲ ਮੇਲਾ ਨਹੀਂ ਮੁੱਕਣਾ, ਸਾਡੇ ਕੋਲ ਮਾਲ ਬਹੁਤ ਹੈ ਇਹਦੇ ਵਿੱਚ।
ਇਹ ਭਾਜੀ, ਜਿੰਨੇ ਮਰਜ਼ੀ ਜਾਣੇ ਜਿਹੜੇ ਹੁਣੇ ਹੁਣੇ ਵੀਡੀਓ ਨੂੰ ਸ਼ੇਅਰ ਕਰ ਰਹੇ ਆ, ਸ਼ੇਅਰ ਕਰਕੇ ਇਹਦੇ ਪੇਜ ਨੂੰ ਤੁਹਾਡੇ ਨੂੰ ਫੋਲੋ ਕਰਕੇ ਆ ਜਾਣ।
ਹਾਂਜੀ ਭਾਈ, ਪੇਜ ਨੂੰ ਫੋਲੋ ਕਰਕੇ ਆਣ, ਸਾਨੂੰ ਸਕਰੀਨਸ਼ਾਟ ਦਿਖਾ ਦੇਣ, ਇੱਕ ਸੂਟ ਬਿਲਕੁਲ ਫ੍ਰੀ ਦੇਵਾਂਗੇ ਜੀ।
ਭਾਜੀ, ਵੈਰਾਈਟੀਆਂ ਤੇ ਲਗਾਤਾਰ ਤੁਸੀਂ ਦਿਖਾ ਰਹੇ ਹੋ। ਹੁਣ ਇੱਧਰ ਜਿਸ ਤਰ੍ਹਾਂ ਦਾ ਆਰਟੀਕਲ ਆ ਗਿਆ, ਹੈਵੀ ਵਰਕ ਕੀਤਾ ਹੋਇਆ, ਇਸ ਤਰ੍ਹਾਂ ਦਾ ਆਰਟੀਕਲ ਮਾਰਕੀਟ 'ਚ ਪੰਜ ਸੌ, ਛੇ ਸੌ, ਸੱਤ ਸੌ ਇੰਨੇ ਦਾ ਮਿਲਦਾ, ਇਹਦੇ ਵਿੱਚ ਕੀ ਫਾਇਦੇ ਕਰੋਗੇ?
ਭਾਈ, ਇਹ ਵੀ ਅਸੀਂ ਇੱਕ ਦੇ ਨਾਲ ਇੱਕ ਫ੍ਰੀ ਦੇ ਦੇਣਾ, ਪੰਜ ਸੌ ਰੁਪਏ ਦੇ ਵਿੱਚ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਇਹ ਭਾਜੀ ਪੰਜ ਸੌ ਦੇ ਵਿੱਚ ਆ ਜਿੰਨੇ ਡਿਜ਼ਾਈਨ ਪਏ, ਸਾਰੇ ਇੱਕ ਦੇ ਨਾਲ ਇੱਕ ਫ੍ਰੀ।
ਸਾਰੇ ਭਾਜੀ ਦੇ ਦੇਣੇ ਚ ਹੋਰ ਵੀ ਬਹੁਤ ਡਿਜ਼ਾਈਨ ਹੈ, ਪੰਜ ਸੌ ਰੁਪਏ ਦੇ ਵਿੱਚ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰਦੇ ਜਾਓ ਤੇ ਅੱਗੇ ਤੁਹਾਡੇ ਹੋਰ ਵੀ ਫਾਇਦੇ ਕਰਾਂਗੇ ਸ਼ੇਅਰ ਕਰਨ ਵਾਲਿਆਂ ਦੇ। ਸੋ ਅੰਗੂਠੇ ਨੂੰ ਨੱਪੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਇੱਧਰ ਭਾਜੀ ਭਰਾਵਾਂ ਵਾਸਤੇ ਵੀ ਤੁਸੀਂ ਆਰਟੀਕਲ ਲਿਆਏ ਜੇ, ਇਹਦੇ 'ਚ ਕੀ ਫਾਇਦੇ ਕਰੋਗੇ?
ਭਾਜੀ ਇਹ 'ਚ ਵੀ ਬਹੁਤ ਫਾਇਦੇ ਕਰਦੇ ਨੇ। ਜਿੱਦਾਂ ਹੁਣ ਆਹ ਟੀ-ਸ਼ਰਟ ਹੈਗੀ ਹੈ ਜੀ, ਆਪਾਂ ਦੇ ਦੇਣੀ ਆ ਜੀ ਇੱਕ ਸੌ ਨੜਿਨਵੇਂ ਰੁਪਏ ਦੇ ਵਿੱਚ ਜੀ।
ਇਹ ਭਾਜੀ ਇੱਕ ਸੌ ਨੜਿਨਵੇਂ 'ਚ।
ਹਾਂਜੀ, ਆਹ ਜਿੱਦਾਂ ਭਾਜੀ ਟੀ-ਸ਼ਰਟ ਹੈਗੀ, ਇਹ ਦੇ ਦੇਣੀ ਆਪਾਂ ਦੋ ਸੌ ਉਣੰਜਾ ਰੁਪਏ ਦੇ ਵਿੱਚ ਜੀ। ਜਿੱਦਾਂ ਆਹ ਹੈਗੀ ਭਾਜੀ, ਇਹ ਦੇ ਦੇਣੀ ਆਪਾਂ ਇੱਕ ਸੌ ਸੱਤਰ ਰੁਪਏ ਦੇ ਵਿੱਚ ਜੀ। ਜਿੱਦਾਂ ਭਾਜੀ ਆਹ ਹੈਗੀ ਟੀ-ਸ਼ਰਟ, ਇਹ ਦੇ ਦੇਣੀ ਆਪਾਂ ਇੱਕ ਸੌ ਉਣੰਜਾ ਰੁਪਏ ਦੇ ਵਿੱਚ ਜੀ। ਜਿੱਦਾਂ ਆਹ ਹੈਗੀ ਭਾਜੀ, ਆਹ ਵੀ ਟੀ-ਸ਼ਰਟ ਆਪਾਂ ਦੇ ਦੇਣੀ ਇੱਕ ਸੌ ਉਣੰਜਾ ਰੁਪਏ ਦੇ ਵਿੱਚ ਜੀ। ਜਿਹੜੀ ਆਹ ਹੈਗੀ ਭਾਜੀ, ਆਪਾਂ ਦੇ ਦੇਣੀ ਸਿਰਫ ਤੇ ਸਿਰਫ ਨੜਿਨਵੇਂ ਰੁਪਏ ਦੇ ਵਿੱਚ ਜੀ। ਜਿੱਦਾਂ ਆਹ ਦੇਖੋ ਜੀ, ਇਹ ਦੇ ਦੇਣੀ ਆਪਾਂ ਇੱਕ ਸੌ ਪੱਚੀ ਰੁਪਏ ਦੇ ਵਿੱਚ ਜੀ। ਭਾਜੀ ਇਹ 'ਚ ਰੇਂਜ ਬਹੁਤ ਹੈਗੀ ਆ, ਮੇਰੇ ਕੋਲ ਸੌ ਰੁਪਏ ਤੋਂ ਸ਼ੁਰੂ ਕਰਕੇ ਤਿੰਨ ਸੌ, ਚਾਰ ਸੌ ਹਰ ਤਰ੍ਹਾਂ ਦੀ ਆਈਟਮ ਮਿਲ ਜਾਣੀ ਆ। ਇਹ 'ਚ ਵੈਰਾਈਟੀ ਬਹੁਤ, ਜਿੰਨੀ ਵੈਰਾਈਟੀ ਕਹੋ ਉਨੀ ਵੈਰਾਈਟੀ ਮਿਲ ਜੂਗੀ। ਸਾਈਜ਼ ਵੀ ਸਾਰੇ ਅਵੇਲੇਬਲ ਹੈਗੇ, medium, large, X L, double, triple, four X L ਤੱਕ ਸਾਈਜ਼ ਆ ਜੀ।
ਸੋ ਬਿਲਕੁਲ ਇੱਧਰ ਆਰਟੀਕਲ ਦੇਖੋ ਕਿ ਸਾਰੇ ਹੀ ਪ੍ਰੀਮੀਅਮ ਆਰਟੀਕਲ ਤੁਹਾਨੂੰ ਮਿਲਣ ਵਾਲੇ ਆ ਤੇ ਰੇਟ ਭਾਜੀ ਬੜੇ ਕਮਾਲ ਦੇ ਤੁਹਾਡੇ ਵਾਸਤੇ ਲੈ ਕੇ ਆਏ ਆ। ਭਾਜੀ ਪਹਿਲੇ ਆਰਟੀਕਲ ਤੇ ਬੜੇ ਨਜ਼ਾਰੇਦਾਰ ਦਿਖਾਏ ਆ, ਇੱਧਰ ਰੱਖੜੀ ਦੇ ਸਪੈਸ਼ਲ ਆਰਟੀਕਲ ਆ ਗਏ ਆ। ਹੁਣ ਇਹਦੇ 'ਚ ਕੀ ਫਾਇਦੇ ਕਰਨੇ? ਇਹ ਆਰਟੀਕਲ ਕਿੰਨੇ ਦਾ ਵਾ?
ਭਾਜੀ ਇਹ ਆਰਟੀਕਲ ਹੈਗਾ ਗਿਆਰਾਂ ਸੌ ਰੁਪਏ ਦਾ ਜੀ।
ਭਾਜੀ ਵੇਖਿਆ, ਉਹੀ ਗੱਲ ਹੋਈ ਨਾ, ਹੁਣ ਗਿਆਰਾਂ ਸੌ ਰੁਪਏ ਦਾ ਇਹਦਾ ਭਾਜੀ ਇਹ ਨਹੀਂ ਗੱਲ ਬਣੀ, ਇਹ ਵੀ ਇੱਕ ਨਾਲ ਇੱਕ ਫ੍ਰੀ ਦੋ।
ਭਾਜੀ ਗੱਲ ਸੁਣ ਤਾਂ ਲਓ ਪੂਰੀ ਪਹਿਲਾਂ, ਇਹ ਵੀ ਦੇ ਦੇਣਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ,
ਇਹ ਭਾਜੀ ਇੱਕ ਦੇ ਨਾਲ ਇਹ ਵੀ ਇੱਕ ਫ੍ਰੀ।
ਬਿਲਕੁਲ ਇੱਕ ਦੇ ਨਾਲ ਇੱਕ ਫ੍ਰੀ ਜੀ। ਆਹ ਦੇਖੋ ਚੁੰਨੀ ਤੇ ਵੀ ਕਢਾਈ ਹੈ ਜੀ, ਬਹੁਤ ਸੋਹਣੀ, ਜਿੰਨੇ ਮਰਜ਼ੀ ਚ ਡਿਜ਼ਾਈਨ ਦੇਖੋ, ਡਿਜ਼ਾਈਨ ਬਹੁਤ ਹੈ ਜੀ।
ਸੋ ਬਿਲਕੁਲ ਡਿਜ਼ਾਈਨ ਭਾਜੀ ਸਾਰੇ ਦਿਖਾਓ ਫਿਰ, ਕਿੰਨੇ ਕੁ ਡਿਜ਼ਾਈਨ ਆ, ਨਿਗਾਹ ਕਰਾਓ ਇੱਕ ਵਾਰੀ ਪਤਾ ਲੱਗੇ। ਇਹ ਵੀ ਭਾਜੀ, ਇਹ ਵੀ ਗਿਆਰਾਂ ਸੌ ਦੇ ਵਿੱਚ ਇੱਕ ਨਾਲ ਇੱਕ ਫ੍ਰੀ।
ਗਿਆਰਾਂ ਸੌ ਚ ਭਾਜੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਆ ਦੇਖੋ ਜੀ,
ਇਹ ਭਾਜੀ ਮਿਰਰ ਵਰਕ ਦਾ ਹੈਵੀ ਆਰਟੀਕਲ ਜੇ ਇਹ ਵੀ।
ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਭਾਜੀ ਬਿਲਕੁਲ ਜੀ।
ਇਹ ਭਾਜੀ ਇੰਨੀਆਂ ਹੈਵੀ ਹੈਵੀ ਕਢਾਈਆਂ ਦੇਈ ਜਾਣੀਆਂ ਵਾ।
ਸਾਰੀ ਭਾਜੀ ਦੇ ਦੇਣਾ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਜੀ।
ਸੋ ਬਿਲਕੁਲ ਜੇਕਰ ਕਿਸੇ ਨੇ ਇੱਕ ਲੈਣਾ ਵਾ, ਭਾਜੀ ਕਹਿੰਦੇ ਇੱਕ ਵੀ ਦਵਾਂਗੇ ਸਾਢੇ ਪੰਜ ਸੌ ਦੇ ਵਿੱਚ। ਮਾਰਕੀਟ 'ਚ ਜਾਓਗੇ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ, ਪਰ ਇੱਥੇ ਤੁਹਾਨੂੰ ਇਸ ਤਰ੍ਹਾਂ ਦੇ ਲਗਜ਼ਰੀ ਆਰਟੀਕਲ ਭਾਜੀ ਕਹਿੰਦੇ ਆ ਦੇਣੇ ਆ ਸਾਢੇ ਪੰਜ ਸੌ ਰੁਪਏ ਦਾ ਇੱਕ। ਤੇ ਤੁਹਾਨੂੰ ਪਹੁੰਚਣਾ ਕਿੱਥੇ ਪੈਣਾ ਵਾ? ਬੰਗੇ ਸ਼ਹਿਰ ਦੇ ਵਿੱਚ shubh lakshmi emporium ਤੇ। ਤੇ ਭਾਜੀ ਇਧਰ ਨੈਕ ਤੇ ਵਰਕ ਦਿਖਾਓ ਕਿੰਨਾ ਪਿਆਰਾ ਕੀਤਾ ਹੋਇਆ ਵਾ। ਸੋ ਇਸ ਤਰ੍ਹਾਂ ਦੇ ਲਗਜ਼ਰੀ ਰੱਖੜੀ ਸਪੈਸ਼ਲ ਆਰਟੀਕਲ ਇੱਧਰ ਦੇਖੋ ਯਾਰ, ਕਿਆ ਬਾਤਾਂ ਨੇ ਭਾਜੀ, ਕਮਾਲ ਕਰਤੀ ਵਾਕਈ। ਇੱਧਰ ਦੇਖੋ ਯਾਰ ਕਿੰਨੇ ਪਿਆਰੇ ਪਿਆਰੇ ਆਰਟੀਕਲ ਆ ਤੇ ਤੁਹਾਨੂੰ ਮਿਲਣਾ ਵਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਸਾਢੇ ਪੰਜ ਸੌ ਚ ਇੱਕ ਮਿਲੂਗਾ, ਗਿਆਰਾਂ ਸੌ ਦੇ ਵਿੱਚ ਇੱਕ ਦੇ ਨਾਲ ਇੱਕ ਫ੍ਰੀ ਜੀ।
ਰੱਖੜੀ ਤੇ ਭਾਜੀ ਲਾ ਦੇਣਾ ਧਮਾਕੇਦਾਰ ਸੇਲ ਬਿਲਕੁਲ ਜੀ, ਇੱਕ ਨਾਲ ਇੱਕ ਫ੍ਰੀ ਦੇ ਦੇਣਾ ਜੀ।
ਸੋ ਭਾਜੀ ਇੱਧਰ ਬੜੇ ਪ੍ਰੀਮੀਅਮ ਆਰਟੀਕਲ ਆ ਗਏ ਜੇ ਤੇ ਇੱਧਰ ਦੇਖੋ, ਇੱਧਰ ਰੇਟ ਲੱਗਾ ਹੋਇਆ ਜੇ ਨੌ ਸੌ ਤੇ ਪਚਾਨਵੇਂ ਰੁਪਏ। ਇਹ ਵੀ ਤੁਸੀਂ ਇੱਕ ਦੇ ਨਾਲ ਇੱਕ ਫ੍ਰੀ ਦੋਗੇ ਫਿਰ?
ਭਾਜੀ ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਦੇਵਾਂਗੇ। ਇਹਨਾਂ ਸਲਵਾਰ ਤੇ ਵੀ ਕਢਾਈ ਹੈਗੀ ਹੈ, ਪਿਓਰ ਕੈਂਬਰਿਕ ਦਾ ਸੂਟ ਆ ਜੀ। ਇਹਦੇ ਵੀ ਡਿਜ਼ਾਈਨ ਵਗੈਰਾ ਬਹੁਤ ਹੈਗੇ ਆਪਣੇ ਕੋਲ, ਆ ਤੁਸੀਂ ਡਿਜ਼ਾਈਨ ਦੇਖ ਸਕਦੇ ਆ। ਜਿੱਦਾਂ ਆਹ ਦੇਖੋ, ਜਦ ਤੁਸੀਂ ਸੂਟ ਫੜਿਆ ਭਾਜੀ, ਇਹਦੀ ਸਲਵਾਰ ਤੇ ਵੀ ਕਢਾਈ ਹੈਗੀ ਆ, ਬਹੁਤ ਸੋਹਣਾ ਸੂਟ ਆ, ਦੁਪੱਟਾ ਨਾਲ ਇਹਦੇ ਬਹੁਤ ਸੋਹਣਾ ਬਣਿਆ। ਇਹਦੇ ਵਿੱਚ ਵੀ ਡਿਜ਼ਾਈਨ ਆਪਣੇ ਕੋਲ ਬਹੁਤ ਹੈਗੇ ਆ ਜੀ।
ਸੋ ਬਿਲਕੁਲ ਇੱਧਰ ਡਿਜ਼ਾਈਨਿੰਗ ਭਾਜੀ ਦਿਖਾ ਦਿਓ ਕਿ ਆ ਸਾਰੇ ਡਿਜ਼ਾਈਨ ਜਿਸ ਤਰ੍ਹਾਂ ਤੁਹਾਨੂੰ ਦਿਖਾ ਰਹੇ ਆ, ਰੇਟ ਲੱਗਾ ਹੋਇਆ ਨੌ ਸੌ ਪਚਾਨਵੇਂ, ਪਰ ਇਹ ਵੀ ਤੁਹਾਨੂੰ ਇੱਕ ਦੇ ਨਾਲ ਇੱਕ ਮਿਲਣਾ ਵਾ ਬਿਲਕੁਲ ਫ੍ਰੀ।
ਰਾਮਟੈਕਸ ਦਾ ਆਰਟੀਕਲ ਹੈ ਜੀ, ਆਪਣੇ ਕੋਲ ਜਿੰਨੀ ਵੀ ਕੰਪਨੀ, ਸਾਰੀ ਕੰਪਨੀ ਦਾ ਮਾਲ ਮਿਲੂਗਾ, ਭਾਵੇਂ ਰਾਮਟੈਕਸ ਹੋਵੇ, ਭਾਵੇਂ ਗੰਗਾ ਹੋਵੇ, ਭਾਵੇਂ ਏਕੇ ਹੋਵੇ, ਭਾਵੇਂ ਜਿਹੜੇ ਮਰਜ਼ੀ ਘਰਾਂ ਦਾ ਮਾਲ ਲੈ ਲਓ, ਸਾਰਿਆਂ ਦਾ ਮਿਲੂਗਾ ਜੀ ਆਪਣੇ ਕੋਲ।
ਸੋ ਬਿਲਕੁਲ ਇੱਧਰ ਦਿਖਾ ਦਿਓ ਕਿ ਤੁਹਾਨੂੰ ਜੇਕਰ ਰਾਮਟੈਕਸ ਕਹਿ ਰਹੇ ਆ ਭਾਜੀ, ਉੱਧਰ ਦਿਖਾਓ ਕਿ ਰਾਮਟੈਕਸ ਕਹਿ ਰਹੇ ਆ ਤੇ ਆਰਟੈਕਸ ਦੇ ਆਰਟੀਕਲ ਹੀ ਤੁਹਾਨੂੰ ਮਿਲਨੇ ਆ, ਬ੍ਰਾਂਡਡ ਘਰਾਂ ਦੇ ਮਾਲ ਭਾਜੀ ਕਹਿੰਦੇ ਜਿੰਨੇ ਮਰਜ਼ੀ ਲਓ। ਇੱਧਰ ਵੈਰਾਈਟੀਆਂ ਦੇਖੋ, ਡਿਜ਼ਾਈਨਿੰਗ ਦੇਖੋ ਕਿ ਡਿਜ਼ਾਈਨਿੰਗ ਇੱਧਰ, ਵਾਹ ਭਾਜੀ ਕਮਾਲ ਕਰਤੀ ਯਾਰ, ਕਿੰਨਾ ਪ੍ਰੀਮੀਅਮ ਦੁਪੱਟਾ। ਇੱਧਰ ਦੁਪੱਟਾ ਦਿਖਾਓ ਆਰਟੀਕਲ ਭਾਜੀ ਵਾਕਈ ਬੜੇ ਪਿਆਰੇ ਲਏ ਜੀ ਯਾਰ।
ਭਾਜੀ ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਮਿਲ ਜੂਗੀ ਜੀ ਇੱਥੇ, ਜਿੱਦਾਂ ਮਰਜ਼ੀ ਲਓ, ਪਰ ਇਹ ਕਿ ਰੱਖੜੀ ਦੀ ਬਹੁਤ ਧਮਾਕੇਦਾਰ ਸੇਲ ਆ, ਹਰ ਆਰਟੀਕਲ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆ ਜੀ।
ਸੋ ਬਿਲਕੁਲ ਇੱਧਰ ਦੇਖੋ ਯਾਰ ਕਿ ਇੱਧਰ ਬਹੁਤ ਹੀ ਪ੍ਰੀਮੀਅਮ ਆਰਟੀਕਲ ਤੁਹਾਨੂੰ ਮਿਲਨੇ ਆ ਤੇ ਸਾਰੇ ਹੀ ਆਰਟੀਕਲ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਹੈ। ਇੱਧਰ ਦੇਖੋ ਕਿੱਡੇ ਕਮਾਲ ਦੇ ਆਰਟੀਕਲ, ਬ੍ਰਾਂਡਡ ਘਰਾਂ ਦੇ ਆਰਟੀਕਲ, ਕੋਈ ਰਾਮਟੈਕਸ, ਕੋਈ ਗੰਗਾ, ਕੋਈ ਵੂਮੈਂਟ। ਇੱਧਰ ਦੇਖੋ ਯਾਰ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਤੁਹਾਨੂੰ ਮਿਲਨੇ ਆ। ਬਾਰ-ਬਾਰ ਕਹਿ ਰਹੇ ਆ, ਪਹੁੰਚਣਾ ਜ਼ਰੂਰ ਆ ਬੰਗੇ ਸ਼ਹਿਰ ਦੇ ਵਿੱਚ shubh lakshmi emporium ਤੇ। ਭਾਜੀ ਵੈਰਾਈਟੀਆਂ ਤੇ ਬੜੀਆਂ ਦਿਖਾ ਰਹੇ ਜੀ, ਹੁਣ ਵੈਡਿੰਗ ਵਾਲੇ ਸਪੈਸ਼ਲ ਆਰਟੀਕਲ ਉਹ ਹੈਗੇ ਆਪਣੇ ਕੋਲ?
ਭਾਜੀ ਹੈਗੇ ਕਿਉਂ ਨਹੀਂ, ਤੁਸੀਂ ਆਏ ਕਿੱਥੇ ਹੋ? ਤੁਸੀਂ ਆਏ ਹੋ shubh lakshmi emporium ਤੇ। ਵੈਡਿੰਗ ਵਾਲੇ ਆਰਟੀਕਲ ਕਿਉਂ ਨਹੀਂ ਦਿਖਾਵਾਂਗੇ? ਆ ਦੇਖੋ ਵੈਡਿੰਗ ਵਾਲੇ ਕਿੰਨੇ ਸੋਹਣੇ ਸੋਹਣੇ ਆਰਟੀਕਲ ਆ ਗਏ ਆ ਜੀ।
ਇਹ ਭਾਜੀ ਇੰਨੇ ਹੈਵੀ ਹੈਵੀ ਆਰਟੀਕਲ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਦੇ ਦਿੰਦੇ ਆ ਜੀ।
ਇਹ ਵੀ ਭਾਜੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇ ਦੇਣੇ ਆ ਜੀ।
ਇਹ ਭਾਜੀ ਵਰਕ ਦੇਖ ਲਓ ਯਾਰ, ਹੈਂਡ ਵਰਕ ਦੇ ਆਰਟੀਕਲ ਆ, ਬਹੁਤ ਹੈਵੀ, ਇਹ ਵੀ ਸਾਰੇ ਇੱਕ ਨਾਲ ਇੱਕ ਫ੍ਰੀ।
ਸਾਰੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇ ਦੇਣੇ ਆ ਭਾਜੀ।
ਇਹ ਭਾਜੀ ਇੰਨੇ ਹੈਵੀ ਹੈਵੀ ਵਰਕ ਯਾਰ, ਇੱਧਰ ਫੋਕਸ ਕਰਕੇ ਦਿਖਾਓਗੇ ਕਿੱਡੇ ਕਮਾਲ ਦੇ ਵਰਕ ਆ। ਆਰਟੀਕਲ ਦਿਖਾ ਦਿਓ। ਉਧਰ ਦੇਖੋ ਯਾਰ, ਨੈਕ ਤੇ ਹੈਂਡ ਵਰਕ ਮਿਲਣਾ ਵਾ। ਇੱਧਰ ਦੁਪੱਟਾ ਦੇਖੋ ਕਿੰਨਾ ਪਿਆਰਾ, ਤੇ ਇੱਧਰ ਭਾਜੀ ਬਨਾਰਸੀ ਆਰਟੀਕਲ ਇਸ।
ਸਾਰੇ ਸਾਰੇ ਭਾਜੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆ ਜੀ।
ਸੋ ਬਿਲਕੁਲ ਸਾਰੀਆਂ ਹੀ ਵੈਰਾਈਟੀਆਂ ਤੁਹਾਨੂੰ ਦਿਖਾਵਾਂਗੇ, ਬਸ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ, ਕਮੈਂਟ ਕਰਦੇ ਰਹੋ। ਇੱਧਰ ਕਮਾਲ ਦੇ ਆਰਟੀਕਲ ਦੇਖੋ ਯਾਰ ਕਿ ਹੈਂਡ ਵਰਕ ਵਾਲੇ ਆਰਟੀਕਲ ਇਸ ਤਰ੍ਹਾਂ ਦੇ ਤੁਹਾਨੂੰ ਕਿਤੋਂ ਵੀ ਨਹੀਂ ਮਿਲਨੇ, ਤੇ ਜਿਹੜੀ ਭਾਜੀ ਆਫਰ ਲਾ ਰਹੀ ਹੈ ਇੱਕ ਦੇ ਨਾਲ ਇੱਕ ਫ੍ਰੀ, ਉਹ ਵੀ ਨਹੀਂ ਜੇ ਕਿਤੋਂ ਮਿਲਣੀ। ਸੋ ਰੱਖੜੀ ਸਪੈਸ਼ਲ ਧਮਾਕਾ ਸੇਲ ਦੇ ਵਿੱਚ ਪਹੁੰਚੋ ਤੇ ਇਸ ਤਰ੍ਹਾਂ ਦੇ ਹੈਂਡ ਵਰਕ ਆਰਟੀਕਲ ਲੈ ਜਾਓ। ਭਾਜੀ ਦੁਪੱਟਾ ਬੜਾ ਪਿਆਰਾ ਯਾਰ, ਦੁਪੱਟਾ।
ਆਹ ਦੇਖੋ ਭਾਜੀ ਦੁਪੱਟਾ ਦੇਖੋ ਜੀ, ਕਿੰਨਾ ਸੋਹਣਾ ਇਹਦੇ ਨਾਲ ਦੁਪੱਟਾ ਜੀ।
ਸੋ ਬਿਲਕੁਲ ਇਹਦਾ ਦੁਪੱਟਾ ਦੇਖੋ ਕਿ ਸਾਰਾ ਦੁਪੱਟਾ ਵੀ ਤੁਹਾਨੂੰ ਹੈਂਡ ਵਰਕ ਦਾ ਮਿਲਣਾ ਵਾ। ਇਸ ਤਰ੍ਹਾਂ ਦੇ ਪ੍ਰੀਮੀਅਮ ਦੁਪੱਟੇ, ਪ੍ਰੀਮੀਅਮ ਆਰਟੀਕਲ ਹੈਂਡ ਵਰਕ ਦੇ। ਇੱਧਰ ਦੇਖੋ ਯਾਰ, ਬਲੈਕ ਕਲਰ ਦਾ ਬਹੁਤ ਹੀ ਪ੍ਰੀਮੀਅਮ ਆਰਟੀਕਲ।
ਸ਼ਰਟਾਂ ਵੀ ਆ ਗਈਆਂ ਜੀ। ਸ਼ਰਟਾਂ ਆਪਣੇ ਕੋਲ ਤਿੰਨ ਸੌ ਰੁਪਏ ਤੋਂ ਸ਼ੁਰੂ ਕਰਕੇ ਆ ਜੀ, ਹਰ ਤਰ੍ਹਾਂ ਦੀ ਰੇਂਜ ਮਿਲ ਜੂਗੀ ਭਾਜੀ। ਸਾਈਜ਼ ਇਹ 'ਚ ਵੀ ਸਾਰੇ ਮਿਲ ਜਾਣੇ ਆ ਜੀ, M L X L double triple four ਸਾਰੇ ਸਾਈਜ਼ ਮਿਲ ਜਾਣੇ ਭਾਜੀ।
ਇਹ ਭਾਜੀ ਮਾਰਕੀਟ ਦੇ ਵਿੱਚ ਛੇ ਸੌ ਸੱਤ ਸੌ ਤੋਂ ਸ਼ੁਰੂਆਤ ਕਰਦੇ, ਤੁਸੀਂ ਤਿੰਨ ਸੌ ਰੁਪਏ ਦੇ ਵਿੱਚ।
ਭਾਜੀ ਤਿੰਨ ਸੌ ਤੋਂ ਸ਼ੁਰੂਆਤ ਕਰ ਦਿੱਤੀ ਜੀ ਆਪਾਂ ਸ਼ਰਟ ਦੀ, ਭਰਾਵਾਂ ਦੇ ਕਰਨੇ ਫਾਇਦੇ ਰੱਖੜੀ ਕਰਕੇ।
ਸੋ ਬਿਲਕੁਲ ਇੱਧਰ ਦੇਖੋ ਯਾਰ, ਸਾਰੇ ਹੀ ਆਰਟੀਕਲ ਬੜੇ ਹੀ ਪ੍ਰੀਮੀਅਮ ਆ, ਕੁਆਲਿਟੀ ਦੇਖੋ ਕੱਪੜੇ ਦੀ, ਉਹ ਵੀ ਪ੍ਰੀਮੀਅਮ ਆ, ਪਰ ਭਾਜੀ ਰੇਟ ਕਹਿੰਦੇ ਆ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਦੇਣੇ ਆ ਜੀ।
ਆਹ ਦੇਖੋ ਭਾਜੀ ਕੈਪਰੀਜ਼ ਵੀ ਆ ਗਈਆਂ ਆ, ਇਹਨਾਂ 'ਚ ਵੀ ਸਾਈਜ਼ ਸਾਰੇ ਹੈਗੇ ਆਪਣੇ ਕੋਲ, ਜਿੱਦਾਂ ਦੀ ਮਰਜ਼ੀ ਕੈਪਰੀਜ਼ ਦੇਖੋ ਜੀ, ਹਰ ਤਰ੍ਹਾਂ ਦੀ ਕੈਪਰੀ ਮਿਲ ਜੂਗੀ ਜੀ।
ਸੋ ਬਿਲਕੁਲ ਇੱਧਰ ਕੁਆਲਿਟੀ ਭਾਜੀ ਦਿਖਾਓ ਕਿ ਮੇਨ ਚੀਜ਼ ਹੁੰਦੀ ਕੁਆਲਿਟੀ। ਇੱਧਰ ਦੇਖੋ ਕਿ ਕੁਆਲਿਟੀ ਤੁਹਾਨੂੰ ਪੂਰੀ ਪ੍ਰੀਮੀਅਮ ਮਿਲਣੀ।
ਸਾਈਜ਼ ਵੀ ਪੂਰੇ ਪ੍ਰੋਪਰ ਮਿਲਣਗੇ ਜੀ, ਜਿੱਦਾਂ ਦਾ ਮਰਜ਼ੀ ਸਾਈਜ਼ ਲਓ ਭਾਜੀ, ਹਰ ਤਰ੍ਹਾਂ ਦੀ ਆਈਟਮ ਮਿਲ ਜੂਗੀ ਜੀ।
ਸੋ ਬਿਲਕੁਲ ਇੱਧਰ ਦੇਖੋ, ਸਾਰੇ ਹੀ ਆਰਟੀਕਲ ਤੁਹਾਨੂੰ ਪੂਰੇ ਪ੍ਰੀਮੀਅਮ ਮਿਲਨੇ ਆ। ਭਾਜੀ ਇਹ ਕਿੰਨੀ ਕੁ ਰੇਂਜ ਦੇ ਵਿੱਚ ਹੈ ਜੀ?
ਭਾਜੀ ਇੱਕ ਸੌ ਪੱਚੀ ਤੀਹ ਰੁਪਏ ਤੋਂ ਸ਼ੁਰੂ ਕਰਕੇ ਆਪਣੇ ਕੋਲ ਤਿੰਨ ਚਾਰ ਸੌ ਦੀ ਰੇਂਜ ਤੱਕ ਹੈਗੀ ਹੈ ਜੀ। ਹੁਣ ਆਹ ਦੇਖੋ ਭਾਜੀ ਇਹ ਆ ਗਿਆ ਆਪਣੇ ਕੋਲ ਲੋਅਰ, ਇਹਨਾਂ ਦੇ ਵਿੱਚ ਵੀ ਸਾਰੇ ਸਾਈਜ਼ ਆ, ਇਹ ਵੀ ਡੇਢ ਸੌ ਰੁਪਏ ਤੋਂ ਸ਼ੁਰੂ ਕਰਕੇ ਹਰ ਤਰ੍ਹਾਂ ਦੀ ਰੇਂਜ ਮਿਲ ਜੂਗੀ ਜੀ।
ਸੋ ਬਿਲਕੁਲ ਇੱਧਰ ਲੋਅਰ ਦੇ ਵਿੱਚ ਭਾਜੀ ਰੇਂਜ ਤੇ ਕਲਰ ਦਿਖਾਓ। ਇੱਧਰ ਦੇਖੋ ਕਿ ਕਲਰ ਕੁਆਲਿਟੀ ਹਰ ਚੀਜ਼ ਭਾਜੀ ਪ੍ਰੀਮੀਅਮ ਲੈ ਕੇ ਆਏ ਆ। ਸੋ ਵਿਜ਼ਿਟ ਜ਼ਰੂਰ ਕਰਨਾ ਵਾ, ਜਿਹੜੇ ਵੀ ਭੈਣ ਭਰਾ ਵੀਡੀਓ ਵੇਖ ਰਹੇ ਆ, ਚਾਹੇ ਸੂਟ ਲੈਣੇ ਆ, ਲਹਿੰਗੇ ਲੈਣੇ ਆ, ਸ਼ਰਾਰੇ ਲੈਣੇ ਆ, ਗਰਾਰੇ ਲੈਣੇ ਆ, ਸ਼ਰਟਾਂ ਲੈਣੀਆਂ, ਟੀ-ਸ਼ਰਟਾਂ ਲੈਣੀਆਂ।
ਭਾਜੀ, ਇੱਧਰ ਆ ਗਈਆਂ ਬਹੁਤ ਹੀ ਪ੍ਰੀਮੀਅਮ ਬੈੱਡ ਸ਼ੀਟ ਤੇ ਇੱਧਰ ਐਮ ਆਰ ਪੀ ਲੱਗਾ ਹੋਇਆ ਜੇ ਗਿਆਰਾਂ ਸੌ ਨੜਿਨਵੇਂ ਰੁਪਏ। ਇਹਦੇ 'ਚ ਕੀ ਫਾਇਦੇ ਕਰਨੇ ਜੇ?
ਭਾਈ, ਇਹ 'ਚ ਫਾਇਦੇ ਇਹ ਕਰਦੇ ਨੇ, ਅਸੀਂ ਗਿਆਰਾਂ ਸੌ ਨੜਿਨਵੇਂ ਰੁਪਏ ਦੇ ਦੇਣੇ ਚਾਰ ਬੈੱਡ ਸ਼ੀਟਾਂ।
ਇਹ ਭਾਜੀ, ਗਿਆਰਾਂ ਸੌ ਨੜਿਨਵੇਂ 'ਚ ਚਾਰ।
ਚਾਰ ਭਾਜੀ, ਚਾਰ ਵਿਦ ਪਿੱਲੋ ਕਵਰ।
ਤੇ ਤੇ ਭਾਜੀ ਡਿਜ਼ਾਈਨਿੰਗ?
ਡਿਜ਼ਾਈਨਿੰਗ ਭਾਜੀ ਬਹੁਤ ਹੈਗੀ ਹੈ, ਪੂਰਾ ਕਿੰਗ ਸਾਈਜ਼ ਆ ਜੀ, ਡਿਜ਼ਾਈਨਿੰਗ ਜਿੰਨੀ ਕਹੋ ਉਨੀ ਮਿਲ ਜੂਗੀ ਜੀ ਇਹਦੇ ਵਿੱਚ।
ਸੋ ਬਿਲਕੁਲ ਭਾਜੀ ਕਹਿੰਦੇ ਆ, ਇੱਧਰ ਦੇਖੋ ਭਾਜੀ, ਦਿਖਾ ਦਿਓ, ਗਿਆਰਾਂ ਸੌ ਨੜਿਨਵੇਂ ਚ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਆਰਟੀਕਲ ਦੇਣੇ ਆ ਤੇ ਡਿਜ਼ਾਈਨ ਇੱਧਰ ਦੇਖੋ।
ਕੁਆਂਟੀਟੀ ਜਿੰਨੀ ਮਰਜ਼ੀ ਦੇਖੋ ਜੀ, ਆਹ ਕੁਆਂਟੀਟੀ ਜਿੰਨੀ ਮਰਜ਼ੀ ਕੁਆਂਟੀਟੀ ਲਓ ਜੀ। ਭਾਜੀ, ਆਹ ਦੇਖੋ, ਇਹ ਆ ਗਿਆ ਜੀ ਆਪਣੇ ਕੋਲ ਲਹਿੰਗੇ ਆ ਗਏ ਜੀ, ਪਾਰਟੀ ਵੇਅਰ ਲਹਿੰਗੇ ਆ ਗਏ। ਇਹਦੇ 'ਚ ਆਪਣੇ ਕੋਲ ਡਿਜ਼ਾਈਨਿੰਗ ਬਹੁਤ ਹੈਗੀ ਹੈ ਜੀ। ਇਹਨਾਂ ਦੇ ਵਿੱਚ ਜਿੰਨੀ ਮਰਜ਼ੀ ਡਿਜ਼ਾਈਨਿੰਗ ਦੇਖੋ, ਇਹ 'ਚ ਵੈਰਾਈਟੀ ਬਹੁਤ ਆ, ਹਰ ਆਈਟਮ 'ਚ ਕਲਰ ਵੀ ਤੁਹਾਨੂੰ ਮਿਲ ਜਾਣਗੇ ਜੀ।
ਸੋ ਬਿਲਕੁਲ ਵੈਰਾਈਟੀ ਭਾਜੀ, ਜਿਸ ਤਰ੍ਹਾਂ ਆਪਾਂ ਲਹਿੰਗੇ, ਸ਼ਰਾਰੇ, ਗਰਾਰੇ, ਹਰ ਤਰੀਕੇ ਦੀ ਵੈਰਾਈਟੀ ਮਿਲੂਗੀ ਜੀ।
ਸਾਰਾ ਕੁਝ ਮਿਲ ਜਾਊਗਾ ਭਾਜੀ ਆਪਣੇ ਕੋਲ। ਪਲਾਜ਼ੋ ਸੂਟ ਮਿਲ ਜਾਣਗੇ, ਸ਼ਰਾਰੇ ਮਿਲ ਜਾਣਗੇ, ਪਜਾਮੀ ਸੂਟ ਮਿਲ ਜਾਣਗੇ, ਸਲਵਾਰ ਸੂਟ ਮਿਲ ਜਾਣਗੇ, ਹਰ ਤਰ੍ਹਾਂ ਦੀ ਆਈਟਮ ਮਿਲ ਜਾਊਗੀ ਭਾਜੀ। ਇਸ ਵੇਲੇ ਦਿਖਾ ਨਹੀਂ ਹੋਣੀ ਇੰਨੀ ਆਈਟਮਾਂ ਵੀਡੀਓ ਦੇ ਵਿੱਚ, ਸੋ ਪਲੀਜ਼ ਸਾਡੀ ਸ਼ਾਪ ਤੇ ਵਿਜ਼ਿਟ ਕਰੋ, Shubh Lakshmi Emporium, near bus stand, Banga.